ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਸੂਟ ਲੈ ਕੇ ਆਏ ਹਾਂ ਬਹੁਤ ਸੋਹਣੇ ਆਪਾਂ ਕਰਵਾ ਚੌਥ ਸਪੈਸ਼ਲਸ, ਮਤਲਬ ਸਾਰੀ ਕਲੈਕਸ਼ਨ ਰਹਿਣ ਵਾਲੀ ਆ। ਬਹੁਤ ਹੀ ਜ਼ਿਆਦਾ ਸੋਹਣੇ suits ਆ, ਇਹ ਕਾਟਨ ਦੇ ਆ ਜਿਹੜੇ ਚੱਲ ਰਹੇ ਹੈ ਨੇ, ਬਹੁਤ ਹੀ ਸੋਹਣੇ, ਮਤਲਬ with work, with hand paint, cotton ਦੇ ਵਿੱਚ ਰਹਿਣ ਵਾਲੇ ਆ ਇਹ। ਆਹ ਬਹੁਤ ਹੀ ਜ਼ਿਆਦਾ ਸੋਹਣਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਸੀ, ਕਾਫੀ ਡਿਮਾਂਡ ਆ ਰਹੀ ਸੀ ਇਸ ਪ੍ਰਿੰਟ ਬਾਰੇ। ਸੋ ਇਹ ਸਿੰਗਲ ਸਿੰਗਲ ਪੀਸਿਸ ਰਹਿ ਗਏ, ਜਿਸ ਨੇ ਲੈਣੇ ਹੋਏ ਲੈ ਸਕਦੇ ਹੋ। ਨੈਕਸਟ ਆਉਂਦੇ ਹਾਂ ਆਪਾਂ ਆਪਣੇ ਸੂਹੇ ਸੂਹੇ ਰੰਗਾਂ ਤੇ। ਹਾਂਜੀ, ਕਰਵਾਚੌਥ ਦੇ ਮੌਕੇ ਤੇ ਜਿਹੜੀਆਂ ਭੈਣਾਂ ਰੈੱਡ ਔਰੇਂਜ ਕਲਰ ਦੀ ਡਿਮਾਂਡ ਕਰ ਰਹੀਆਂ ਸੀ, ਉਹਨਾਂ ਲਈ ਆਪਾਂ ਲੈ ਕੇ ਆਏ ਹਾਂ ਰੈੱਡ ਔਰੇਂਜ ਕਲਰ, ਜਿਹੜੀ ਕਿ ਬਹੁਤ ਹੀ ਜ਼ਿਆਦਾ ਸੋਹਣੇ ਸ਼ੇਡ ਨੇ ਐਂਡ suits ਵੀ ਬਹੁਤ ਸੋਹਣੇ ਨੇ, ਇਹਨਾਂ ਦੇ ਵਰਕ ਵੀ ਬਹੁਤ ਸੋਹਣੇ ਨੇ ਐਂਡ ਪ੍ਰਾਈਜ਼ ਵੀ ਬਹੁਤ ਸੋਹਣਾ ਹੈਗਾ ਸਭ ਦਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਇਹ ਸੂਟ ਰਹਿਣ ਵਾਲੇ ਹੈਗੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰਸ ਤੁਹਾਨੂੰ ਮੈਂ ਦਿਖਾਉਂਦੀ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਡੇਲੀ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਸੋ ਆ ਨੈਕਸਟ ਦੇਖੋ, ਇਹ ਥੋੜਾ ਜਿਹਾ ਸਟਾਈਲਿਸ਼ ਜਿਹਾ ਹੈਗਾ, ਬਹੁਤ ਹੀ ਸੋਹਣਾ ਵਰਕ ਵਾਲਾ ਸ਼ਰਟ ਐਂਡ ਪ੍ਰਿੰਟਡ ਦੁਪੱਟੇ ਹੈਗੇ, ਬੜੇ ਹੀ ਸੋਹਣੇ ਕਲਰ ਹੈ। ਇਹ ਵੀ ਡਾਰਕ ਕਲਰ ਹੈ, ਮਤਲਬ ਕਾਫੀ ਡਿਮਾਂਡ ਆ ਰਹੀ ਸੀ ਰੈੱਡ ਔਰੇਂਜ ਦੀ। ਸੋ ਆਪਾਂ ਇਸ ਲਈ ਇਹ ਸਪੈਸ਼ਲੀ ਉਹਨਾਂ ਭੈਣਾਂ ਲਈ ਲੈ ਕੇ ਆਏ ਹਾਂ ਜਿਨ੍ਹਾਂ ਦੀ ਡਿਮਾਂਡ ਸੀ ਡਾਰਕ ਸ਼ੇਡਸ ਦੀ। ਤੇ ਬਾਕੀ ਇਸ ਵਿੱਚ ਥੋੜਾ ਜਿਹਾ ਦੇਖੋ ਲਾਈਟ ਦੁਪੱਟਾ ਆ ਰਿਹਾ, ਤਾਂ ਬੜਾ ਹੀ ਸਟਾਈਲਿਸ਼ ਜਿਹੀ ਚੀਜ਼ ਹੈ ਇਹ ਸਾਰੀ। ਮਤਲਬ ਤੁਹਾਨੂੰ ਸਾਰੀ ਅੱਜ ਜਿਹੜੀ ਕਲੈਕਸ਼ਨ ਦਿਖਾਉਣ ਵਾਲੀ ਹੈ ਨਾ, ਸਾਰੀ ਯੂਨੀਕ ਹੈ, ਸਟਾਈਲਿਸ਼ ਜਿਹੀ ਹੈ, ਮਤਲਬ ਥੋੜਾ ਜਿਹਾ ਸਟਾਈਲਿਸ਼ ਜੇ, ਮਤਲਬ ਅਗਰ ਤੁਸੀਂ ਚਾਹੁੰਦੇ ਹੋ ਹਨਾ, ਡੀਸੈਂਟ ਜਿਹੀ ਲੁੱਕ ਚਾਹੁੰਦੇ ਹੋ, ਤਾਂ ਬਹੁਤ ਹੀ ਸੋਹਣੀ ਕਲੈਕਸ਼ਨ ਆ। ਦੇਖੋ ਯੈਲੋ ਦੇ ਨਾਲ ਰੈੱਡ ਕਲਰ। ਨੈਕਸਟ ਦੇਖੋ, ਬਹੁਤ ਹੀ ਸੋਹਣਾ ਕਲਰ ਵਾਈਨ ਨਾਲ ਫਰੋਜ਼ੀ ਡਾਰਕ ਪੀਕੋਕ ਕਲਰ, ਪ੍ਰਿੰਟਡ ਦੁਪੱਟਿਆਂ ਨਾਲ ਬਹੁਤ ਸੋਹਣੇ ਲੱਗਦੇ ਨੇ, ਹੈਂਡ ਵਰਕ ਨਾਲ ਪ੍ਰਿੰਟਡ ਕੰਬੀਨੇਸ਼ਨ ਬਹੁਤ ਸੋਹਣਾ ਲੱਗਦਾ ਹੈ। ਨੈਕਸਟ ਆ ਗਈ ਸ਼ਿਮਰ ਦੇ ਉੱਤੇ ਬਨਾਰਸੀ ਦੁਪੱਟੇ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਇਹ ਵਾਲੀ ਵੀ ਆਪਣੀ ਮੋਸਟ ਡਿਮਾਂਡਿੰਗ ਹੈਗੀ ਹੈ ਜੀ। ਬਨਾਰਸੀ ਹਮੇਸ਼ਾ ਟ੍ਰੈਂਡ 'ਚ ਰਹਿੰਦੀ ਹੈ, ਇਹਦਾ ਕਦੀ ਟ੍ਰੈਂਡ ਨਹੀਂ ਜਾਂਦਾ। ਇਹ ਸ਼ਿਮਰ ਦਾ ਫੈਬਰਿਕ ਹੈ, ਦੇਖੋ ਬਹੁਤ ਹੀ ਸੋਹਣੇ ਕਲਰ ਹੈ ਇਹਦੇ ਵਿੱਚ। ਇਹ ਤੁਸੀਂ ਕਰਵਾ ਚੌਥ ਤੇ ਵੀ ਯੂਜ਼ ਕਰ ਸਕਦੇ ਹੋ, ਵੈਡਿੰਗ ਵਗੈਰਾ ਤੇ, ਕੋਈ ਫੰਕਸ਼ਨ ਵਗੈਰਾ ਕਿਤੇ ਵੀ ਯੂਜ਼ ਕਰ ਸਕਦੇ ਹੋ। ਮਹਿੰਦੀ ਵਾਲਾ ਮਹਿੰਦੀ ਦੀ ਰਸਮ ਤੇ ਵੀਅਰ ਕਰ ਸਕਦੇ ਹੋ, ਕਿਸੇ ਦੀ ਮਹਿੰਦੀ ਦੀ ਰਸਮ ਤੇ। ਬਹੁਤ ਹੀ ਸੋਹਣਾ ਮਹਿੰਦੀ ਕਲਰ ਦਾ ਸੂਟ ਹੈਗਾ। Next lavender, light purple, dark purple ਦਾ ਕੰਬੀਨੇਸ਼ਨ ਆ, ਬੜਾ ਹੀ ਸੋਹਣਾ ਹੈਗਾ। ਇਹ ਕਲਰ ਵੀ ਬਹੁਤ ਪਿਆਰਾ ਜਿਹਾ, ਰੈਡਿਸ਼ ਟੋਨ 'ਚ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਇਹ ਡਾਰਕ ਰੈੱਡ ਹੈਗਾ ਪ੍ਰਿੰਟਡ। ਹੁਣ ਅੱਗੇ ਥੋੜ੍ਹਾ ਜਿਹਾ ਅਲੱਗ ਜੇ, ਹੁਣ ਦੁਪੱਟੇ ਪਲੇਨ ਰਹਿਣ ਵਾਲੇ ਆ ਤੇ ਸ਼ਰਟ ਹੈਵੀ ਹੈ, ਪ੍ਰਿੰਟਡ ਵਿਦ ਹੈਂਡ ਵਰਕ ਹੈ। ਇਸ ਵਿੱਚ ਵੀ ਕਲਰ ਬੜੇ ਸੋਹਣੇ ਲੈ ਕੇ ਆਏ ਹੈਗੇ ਆ ਆਪਾਂ, ਲਾਈਟ ਐਂਡ ਡਾਰਕ। ਪਹਿਲਾਂ ਲਾਈਟ ਸੀਗਾ, ਹੁਣ ਡਾਰਕ ਪਰਪਲ ਹੈ, ਪੈਰਟ ਹੈ, ਬਹੁਤ ਸੋਹਣਾ ਪੈਰਟ ਕਲਰ, ਤੋਤਾ ਕਲਰ।
Next black. Black the demand ਵੀ ਹਮੇਸ਼ਾ ਹੀ ਰਹਿੰਦੀ ਹੈਗੀ ਹੈ। ਸੋ ਬਲੈਕ ਕਲਰ ਹੈ, ਬੜਾ ਹੀ ਸੋਹਣਾ ਪ੍ਰਿੰਟਡ ਹੈ, ਡੀਸੈਂਟ ਜਿਹਾ, ਆਮ ਰੂਟੀਨ 'ਚ ਵੀ ਤੁਸੀਂ ਵੀਅਰ ਕਰ ਸਕਦੇ ਹੋ। Fabric organza, glass organza fabric ਰਹਿਣ ਵਾਲਾ ਇਹਨਾਂ ਦਾ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਹੈਗਾ ਪ੍ਰਿੰਟ, ਪਲੱਸ ਹੈਂਡ ਵਰਕ ਆ ਵੀ ਦੁਪੱਟਾ ਹੈਗਾ। ਬੜੇ ਹੀ ਸੋਹਣੇ ਸਟਾਈਲਿਸ਼ ਜਿਹੇ ਸੂਟ ਰਹਿਣ ਵਾਲੇ ਆ, ਡਿਜ਼ਾਈਨਰ ਪੀਸ ਹੈ ਜੀ ਸਾਰੇ ਦੇ ਸਾਰੇ। ਜਿਨ੍ਹਾਂ ਨੇ ਵੀ ਆਰਡਰ ਕਰਨੇ, ਪਲੀਜ਼ ਜਲਦੀ ਕਰ ਲਿਓ, ਕਿਉਂਕਿ ਇਹ ਸੋਲਡ ਆਊਟ ਬਹੁਤ ਜਲਦੀ ਹੋ ਜਾਂਦੇ ਨੇ, ਬਹੁਤ ਜਲਦੀ ਸਟਾਕ ਖਤਮ ਹੋ ਜਾਂਦਾ ਇਹਨਾਂ ਦਾ ਸਟਾਈਲਿਸ਼ ਪੀਸਿਸ ਦਾ। ਇਹ ਕੋਈ ਅਨਮੈਰਿਡ, ਮੈਰਿਡ ਜਾਂ ਕੋਈ ਵੀ ਇਹਨਾਂ ਨੂੰ ਵੀਅਰ ਕਰ ਸਕਦਾ, ਕਿਉਂਕਿ ਸੋਹਣੇ ਸਟਾਈਲਿਸ਼ ਜਿਹੀ ਲੁੱਕ ਵਾਲੇ ਹੈਗੇ ਆ। ਤੁਸੀਂ ਆਪਣੇ ਦਾਜਵਰੀ 'ਚ ਰੱਖਣ ਲਈ ਵੀ ਲੈ ਸਕਦੇ ਹੋ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ, ਸਾਰੇ ਹੀ suits ਪੰਦਰਾਂ ਸੌ ਤੱਕ ਦੀ ਰੇਂਜ ਤੱਕ ਹੈਗੇ ਆ, ਕੋਈ ਵੀ ਦੋ ਹਜ਼ਾਰ ਤੋਂ ਉੱਪਰ ਨਹੀਂ ਜਾਏਗਾ, ਸਭ ਨੀਚੇ ਦੀ ਰੇਂਜ ਤੇ ਹੈ ਜੀ। ਬਹੁਤ ਹੀ ਸੋਹਣੇ ਨੇ। ਜਿਹੜਾ ਵੀ ਪਸੰਦ ਹੈ, ਸਕਰੀਨਸ਼ਾਟ ਲਈ ਜਾਓ ਤੇ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, WhatsApp ਵਾਲਾ ਨੰਬਰ ਹੈ, ਉੱਥੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਲਓ ਜੀ। ਨੰਬਰ ਸਕਰੀਨ ਤੇ ਚੱਲ ਰਿਹਾ। No cash on delivery, payment advance 'ਚ ਹੀ ਹੋਏਗੀ ਜੀ। ਆਪਣਾ ਐਡਰੈਸ ਤੇ ਪੇਮੈਂਟ ਸਕਰੀਨਸ਼ਾਟ ਪਾ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੈਗੇ ਹੋ। ਸੱਤ ਡੇਜ਼ ਦੇ ਵਿੱਚ ਜਿਹੜਾ ਆਰਡਰ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ ਜੀ। ਐਡਰੈਸ ਪ੍ਰੋਪਰ ਹੋਣਾ ਚਾਹੀਦਾ, ਪਿੰਨ ਕੋਡ ਵਗੈਰਾ। ਆਲ ਓਵਰ ਇੰਡੀਆ ਵਿੱਚ ਡਿਲੀਵਰੀ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਆ ਦੇਖੋ ਜੀ, ਬਹੁਤ ਹੀ ਸੋਹਣਾ ਸਟਾਈਲਿਸ਼ ਔਰਗੈਂਜ਼ਾ ਟਿਸ਼ੂ ਦੇ ਵਿੱਚ ਸੂਟ ਹੈ, ਬੜਾ ਹੀ ਸੋਹਣਾ ਡਿਫਰੈਂਟ ਜਿਹਾ, ਸੇਮ ਕਲਰ ਦਾ ਵਰਕ ਹੈ। ਦੇਖੋ, ਨਾ ਫਲਾਰ ਹੈ, ਨਾ ਕੋਈ ਸਿੱਪੀ, ਨਾ ਕੋਈ ਸਤਾਰਾ, ਬਹੁਤ ਡਿਫਰੈਂਟ ਜਿਹੀ ਲੁੱਕ ਹੈ। ਨੈਕਸਟ ਆ ਗਿਆ ਮਿਰਰ ਵਰਕ ਵਾਲਾ ਪ੍ਰਿੰਟਡ ਸੂਟ, ਉੱਪਰ ਮਿਰਰ ਵਰਕ ਕੀਤਾ ਹੋਇਆ ਜੀ ਨੈਕ ਤੇ, ਬੜਾ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵੀ ਬੜੀ ਸਟਾਈਲਿਸ਼ ਹੈ। ਸੋ ਜਿਹੜਾ ਵੀ ਪਸੰਦ ਹੈ ਲੈ ਆਓ, ਲੈ ਸਕਦੇ ਹੋ, ਸਕਰੀਨਸ਼ਾਟ ਭੇਜੋ, ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਇਹ ਕਿ ਜੈਪੁਰੀ ਕਲੈਕਸ਼ਨ ਦੇ ਵਿੱਚ ਆ ਗਈ, ਬਹੁਤ ਹੀ ਸੋਹਣੇ, ਮਤਲਬ ਕਈਆਂ ਦੀ ਡਿਮਾਂਡ ਹੁੰਦੀ ਹੈ ਥੋੜ੍ਹਾ ਜੈਪੁਰੀ ਕਲੈਕਸ਼ਨ ਲੈਣ ਦੀ, ਹੈ ਨਾ, ਕਿਉਂਕਿ ਜੈਪੁਰੀ ਕਲੈਕਸ਼ਨ ਸਭ ਕੋ ਸਭ ਨੂੰ ਪਸੰਦ ਹੁੰਦੀ ਹੈ ਵੈਸੇ। ਸੋ ਆਪਾਂ ਜੈਪੁਰੀ ਦੇ ਵਿੱਚ ਵੀ ਸੂਟ ਤੁਹਾਨੂੰ ਦਿਖਾਵਾਂਗੇ, ਜੈਪੁਰੀ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ। ਇਹ ਪ੍ਰਿੰਟਡ ਵੀ ਬਹੁਤ ਜ਼ਿਆਦਾ ਸੋਹਣੇ ਨੇ ਜੈਪੁਰੀ ਦੇ ਵਿੱਚ। ਦੇਖੋ, ਬੜਾ ਸੋਹਣਾ ਕਲਰ ਹੈਗਾ ਪੈਰਟ। ਇਸ ਵਿੱਚ ਤਿੰਨ ਸ਼ੇਡਸ ਹੈਗੇ, ਤਿੰਨ ਕੇ ਚਾਰ ਸ਼ੇਡਸ ਅਵੇਲੇਬਲ ਆ। ਨੈਕਸਟ ਹੈਗਾ ਲਾਈਟ ਟੋਨ ਇੰਗਲਿਸ਼ ਸ਼ੇਡਸ। ਜੇ ਐਵੇਂ ਦੇ ਤੁਸੀਂ ਸ਼ੇਡਸ ਦੇਖਣਾ ਚਾਹੁੰਦੇ ਹੋ ਤਾਂ WhatsApp ਤੇ ਜੁਆਇਨ ਹੋ ਸਕਦੇ ਹੈਗੇ ਹੋ। ਮੈਂ ਤੁਹਾਨੂੰ WhatsApp ਤੇ ਸ਼ੋਅ ਕਰਵਾ ਦਾਂਗੀ, ਕਿਉਂਕਿ ਇੰਨੇ ਆਪਾਂ ਵੀਡੀਓ 'ਚ ਨਹੀਂ ਪਾ ਸਕਦੇ। ਇੰਗਲਿਸ਼ ਸ਼ੇਡ ਚਾਹੀਦੇ ਆ ਤਾਂ ਇੰਗਲਿਸ਼ ਸ਼ੇਡਸ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ। Thank you so much and resellers ਵੀ ਆਪਾਂ ਨੂੰ ਜੁਆਇਨ ਕਰ ਸਕਦੇ ਹੋ WhatsApp ਤੇ। Thank you.